ਬਤੌਰ ਐਸਐਸਪੀ ਬਰਨਾਲਾ ਜਿਹੜਾ ਸਭ ਤੋਂ ਤਗੜਾ ਪੋਲੀਟੀਕਲ ਲੀਡਰ ਸੀ, ਉਹ ਇਲੈਕਟਡ ਲੀਡਰ ਸੀਗਾ, ਉਹਨੂੰ ਵੀ ਫੜ ਕੇ ਅੰਦਰ ਦਿੱਤਾ, ਬਤਾਲੀ ਦਿਨ ਜੇਲ੍ਹ 'ਚ ਰੱਖਿਆ। ਫਿਰ ਇੱਕ ਬੜਾ ਪਾਵਰਫੁਲ ਇੱਕ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਧਨੌਲੇ ਤੋਂ, ਉਹਨੂੰ ਦੋ ਕਿਲੋ ਅਫੀਮ ਉਹਦੇ ਕਾਰ 'ਚੋਂ ਫੜੀ, ਚੋਰੀ ਨਹੀਂ ਫੜੀ, ਸਮਗਲਿੰਗ ਕਰਦਾ ਸੀ, ਉਹਨੂੰ ਡਰਦਾ ਹੱਥ ਨਹੀਂ ਫੜ ਕੇ ਅੰਦਰ ਦਿੱਤਾ। ਇੱਕ ਐਸਜੀਪੀਸੀ ਮੈਂਬਰ ਜਿਹੜਾ ਭੁੱਕੀ ਵਿਕਾਉਂਦਾ ਸੀ ਮੇਰੇ ਐਸਐਚਓ ਨਾਲ ਮਿਲ ਕੇ, ਉਹਨੂੰ ਫੜ ਕੇ ਅੰਦਰ ਦਿੱਤਾ। ਠੀਕ ਹੈ, ਧਮਕੀਆਂ ਆਉਣਾ ਬਤੌਰ ਪੁਲਿਸ ਅਫਸਰ ਵਾਜਬ ਗੱਲ ਆ, ਲੇਕਿਨ ਮੈਂ ਉਸ ਤੋਂ ਪਹਿਲਾਂ ਵੀ ਧਮਕੀਆਂ ਸਹੀਆਂ ਨੇ, ਹੁਣ ਵੀ ਸਹਿ ਰਿਹਾ। ਲੇਕਿਨ ਇਹ ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਚੌਂਤੀ ਸਾਲ ਪੁਲਿਸ ਦੀ ਸਰਵਿਸ ਕੀਤੀ ਹੈ। ਡੀਜੀ ਪੰਜਾਬ ਇੰਟੈਲੀਜੈਂਸ ਪੰਜਾਬ ਨੇ ਦੇਖਣਾ ਹੈ ਕਿ ਜੇ ਮੈਨੂੰ ਥ੍ਰੈਟ ਆ ਤੇ ਮੇਰੀ ਜਿਹੜੀ ਲੋਕ ਸੇਵਾ ਕੀਤੀ ਆ, ਮੈਂ ਇਸ ਵਰਦੀ ਦੇ ਵਿੱਚ ਚਾਲੀ ਸਾਲ ਤੇ ਤੀਹ ਸਾਲ ਤੋਂ ਉੱਪਰ ਸਟੇਟ ਦੀ ਸੇਵਾ ਕੀਤੀ ਹੈ, ਉਹਦੀ ਜ਼ਿੰਮੇਵਾਰੀ ਮਿਲਦੀ ਹੈ ਕਿ ਮੇਰੀ ਪ੍ਰੋਟੈਕਸ਼ਨ ਦੇਣੀ ਔਰ ਮੇਰੀ ਲਾਈਫ ਨੂੰ ਪ੍ਰੋਟੈਕਟ ਕਰਨਾ। Any failure on their part, they will be responsible for it, not me, and I am not worried about it. ਇੱਕ ਵਾਰੀ ਮੈਨੂੰ ਦੋ ਟੈਰਰਿਸਟ ਮਾਰਨਾ ਚਾਹੁੰਦੇ ਸੀ, ਉਹਨਾਂ ਨੇ ਮੇਰੀ ਪੱਤਰੀ ਨਹੀਂ ਦੇਖਣੀ ਹੋਣੀ। ਤਿੰਨ ਮਹੀਨੇ ਬਾਅਦ ਤਰਨਤਾਰਨ ਦੇ ਏਰੀਏ ਚੋਂ ਮਾਰੇ ਗਏ ਮੇਰੇ ਤੇ ਅਟੈਕ ਕਰਨ ਤੋਂ ਪਹਿਲਾਂ। So please, not that I am a god, but I believe in God. ਮੈਂ ਰੱਬ ਨੂੰ ਜਾਨ ਦੇਣੀ ਹੈ, ਮੈਂ ਰੱਬ ਨੂੰ ਪਿਆਰ ਕਰਦਾ, ਮੈਂ ਉਹਦੀ ਰਜ਼ਾ 'ਚ ਰਹਿਣ ਦੀ ਕੋਸ਼ਿਸ਼ ਕਰਦਾ। ਮੈਂ ਆਪਣੇ ਧਰਮ ਦੇ ਮੁਤਾਬਕ, ਆਪਣੇ ਫਲਸਫੇ ਦੇ ਨਾਲ, ਬਿਨਾਂ ਕਿਸੇ ਦਵੈਤ ਦੇ, ਬਿਨਾਂ ਕਿਸੇ ਡਿਸਕ੍ਰਿਮੀਨੇਸ਼ਨ ਦੇ, ਮੈਂ ਆਪਣੇ ਆਪ ਨੂੰ ਹਰ ਇੱਕ ਚੀਜ਼ ਰੱਬ ਦੇ ਡਰ 'ਚ ਰਹਿ ਕੇ ਕਰਦਾ ਹਾਂ। ਲੇਕਿਨ ਗਲਤੀਆਂ ਵੀ ਕਰਦਾ ਹਾਂ, ਕੀਤੀਆਂ ਵੀ ਹੋਣਗੀਆਂ, ਮੈਂ ਮਾਫੀ ਮੰਗਦਾ ਉਹਦੀ, ਲੇਕਿਨ ਮੈਨੂੰ ਡਰਾਉਣ ਵਾਲੀ ਕੋਈ ਗੱਲ ਨਹੀਂ। ਨਾ ਮੈਂ ਕਿਸੇ ਦੇ ਇੰਡੀਵਿਜੂਅਲ ਦੇ ਗਲਤ ਬੋਲਦਾ, ਨਾ ਮੈਂ ਬੋਲੂੰਗਾ।
ਪੰਜਾਬ ਦੇ ਵੱਡੇ ਗੈਂਗਸਟਰਾਂ ਦੇ ਨਾਮ ਸੁੱਖਾ ਕਾਹਲਵਾਂ ਦਾ ਵੀ ਆਉਂਦਾ।
ਬਹੁਤ ਵਾਰੀ ਗੱਲ ਹੋ ਗਈ ਇਸ ਟੌਪਿਕ, ਅੱਜ ਵਾਲੇ ਇਮੋਸ਼ਨਲ ਟੌਪਿਕ 'ਚ ਆਪਾਂ ਉਹਨੂੰ ਨਾ ਲੈ ਕੇ ਆਈਏ। I would just request you.
ਵੈਸੇ ਥੋੜ੍ਹੀ ਜਿਹੀ ਗੱਲ ਕਰ ਦੂੰ ਕਿਉਂਕਿ ਇੰਟਰੋਗੇਟ
ਮੇਰੀ ਅਜੇ ਚਾਰ ਦਿਨ ਪਹਿਲੇ ਉਹਦੇ ਤੇ ਪੋਡਕਾਸਟ ਹੋਇਆ, ਚੰਗਾ ਨਹੀਂ ਲੱਗੂਗਾ, ਲੋਕੀ ਕਹਿਣਗੇ ਉਹੀ ਗੱਲਾਂ ਕਰੀ ਜਾ ਰਹੇ ਹੋ, ਜਾਂ ਆਪਣੇ ਆਪ ਨੂੰ ਬੜਾ ਸਮਝਦਾ ਹੈ।
ਹੂੰ ਪਰ ਗੱਲ ਹੈ ਨਾ ਨੋ ਪਰ ਇਹ ਗੱਲ ਆ ਵੀ ਨੌਜਵਾਨ ਕਈ ਵੀਡੀਓਜ਼ ਵੀ ਦੇਖਦੇ ਆ, ਫਿਲਮਸ ਵੀ ਉਹਨਾਂ ਤੇ ਬਣ ਗਈਆਂ, ਤੇ ਅਸਲ ਦੇ ਵਿੱਚ ਕੀ ਸੀ ਉਹ ਤਾਂ ਪਤਾ ਲੱਗੇ, ਕਿਉਂਕਿ ਲੋਕੀ ਲੋਕੀ ਫੋਲੋ ਨਾ ਕਰਨ ਲੱਗ ਜਾਣ।
ਮੇਰੀ ਰਿਕੁਐਸਟ ਮੰਨੋ ਵੀ ਠੀਕ ਹੈ, ਮਤਲਬ
ਮੇਰੀ ਮੇਰਾ ਮੋਟਿਵ ਇਹ ਹੈ।
ਬਈ ਕਿਸ ਜਿਹੜਾ ਗੈਂਗਸਟਰ ਨੂੰ ਫੋਲੋ ਕਰ ਰਿਹਾ, ਆਰਗੇਨਾਈਜ਼ ਕ੍ਰਿਮੀਨਲ ਨੂੰ ਫੋਲੋ ਕਰ ਰਿਹਾ, ਨੌਜਵਾਨ ਨੂੰ ਕੀ ਜ਼ਰੂਰਤ ਹੈ ਫੋਲੋ ਕਰਨ ਦੀ? ਮੈਂ ਇਹ ਵੀ ਗੱਲ ਕਹਿਣਾ ਹੈ ਕਿ ਅਸੀਂ ਹਿਊਮਨ ਬੀਇੰਗ ਦਾ ਹਥਿਆਰ ਰੱਖਣ ਦਾ ਰਾਈਟ ਨਹੀਂ ਅਸੀਂ ਕੰਟਰੋਲ ਕਰਨਾ ਚਾਹੀਦਾ, ਨੰਬਰ ਇੱਕ।
ਹੂੰ
ਸਾਨੂੰ ਲਾਇਸੈਂਸਡ ਵੈਪਨ ਰੱਖਣ ਦੇ ਵਿੱਚ ਕਿਸੇ ਨੂੰ ਮਨਾਹੀ ਨਹੀਂ ਹੋਣਾ ਚਾਹੀਦਾ।
ਕਿਸੇ ਨੂੰ ਵੀ ਨਹੀਂ?
ਨਹੀਂ।
ਪੰਜਾਬ 'ਚ ਤਾਂ ਹੂੰ
ਐਕਸੈਪਟ ਜੇ ਕੋਈ ਕ੍ਰਿਮੀਨਲ ਹੈ ਜਾਂ ਕ੍ਰਿਮੀਨਲ ਬਿਰਤੀ ਦਾ ਮਾਲਕ ਹੈ ਜਾਂ ਉਹਦੇ ਮੈਂਟਲ ਹੈਲਥ ਇਸ਼ੂ ਨੇ ਕਿ ਜੇ ਉਹਦੇ ਕੋਲ ਵੈਪਨ ਆਏ ਤੇ ਉਹ ਉਹਨੂੰ ਯੂਜ਼ ਨਹੀਂ ਕਰੂਗਾ ਸੈਲਫ ਡਿਫੈਂਸ ਵਾਸਤੇ, ਉਹਨੂੰ ਮਿਸਯੂਜ਼ ਕਰੇਗਾ ਕਿਸੇ ਕ੍ਰਿਮੀਨਲ ਕ੍ਰਾਈਮ ਵਾਸਤੇ ਜਾਂ ਅਫੈਂਸ ਵਾਸਤੇ।
ਹੂੰ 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 ਹੂੰ
ਇਹਨੂੰ ਆਇਡੈਂਟੀਫਾਈ ਕਰਨਾ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਜ਼ਰੂਰਤ ਹੈ।
ਹੂੰ
ਠੀਕ ਹੈ। ਰਾਦਰ ਹਰ ਸਾਲ ਮੰਨ ਲਓ ਮੇਰੇ ਪੰਜ ਲੱਖ ਵੈਪਨ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਪੰਜ ਹਜ਼ਾਰ ਰੁਪਏ ਐਨੂਅਲ ਟੈਕਸ ਲਾ ਦੇਣਾ ਚਾਹੀਦਾ, ਗਵਰਨਮੈਂਟ ਨੂੰ ਇਨਕਮ ਹੋਏਗੀ।
ਹੂੰ
ਠੀਕ ਹੈ। ਲੇਕਿਨ ਵੈਰੀਫਿਕੇਸ਼ਨ ਕਿਉਂ, ਉਹਦਾ ਮੋਟਿਵ ਕੀ ਹੈ, ਵੈਪਨ ਕਿਉਂ ਰੱਖ ਰਿਹਾ ਹੈ? ਜੇ ਉਹਦੇ ਕੋਲ ਲਾਇਸੈਂਸ ਵੈਪਨ ਹੋਊਗਾ ਤੇ ਉਹਨੂੰ ਇਲੀਗਲ ਲੈਣ ਦੀ ਜ਼ਰੂਰਤ ਨਹੀਂ।
ਬਿਲਕੁਲ ਸਹੀ ਗੱਲ।
ਲਾਇਸੈਂਸ ਵੈਪਨ ਦੇ ਉੱਪਰ ਟੈਕਸ ਲਾਓ ਤੁਸੀਂ, ਜੀਐਸਟੀ ਲਗਾਉਣੀ ਆ ਜਾਂ ਲੋਕਲ ਟੈਕਸ ਲਗਾਉਣਾ ਲਗਾਓ, ਮੰਥ ਐਨੂਅਲ ਲਗਾਓ, ਹਰ ਸਾਲ ਲਾਇਸੈਂਸ ਰੀਨਿਊ ਕਰੋ, ਪੈਸੇ ਲੈ ਲਓ, ਜਿਹਦੇ ਕੋਲ ਹਿੰਮਤ ਹੋਏਗੀ ਰੱਖ ਲੇਗਾ।
ਹੂੰ ਹੂੰ
ਫਿਰ ਜਿਹੜਾ ਲਾਇਸੈਂਸ ਵੈਪਨ ਆ ਉਹ ਆਇਡੈਂਟੀਫਾਈਡ ਹੈ। ਪਰ ਨੋ ਡਾਊਟ ਨੌਜਵਾਨ ਜਾਂ ਸ਼ਰਾਬੀ ਕਬਾਬੀ ਜਿਹੜਾ ਆਪਣੇ ਦਾਇਰੇ ਤੋਂ ਬਾਹਰ ਰਹਿ ਕੇ ਕਰਦਾ ਆ, ਜਿਹਨੂੰ ਆਪਣੇ ਆਪ ਤੇ ਕੰਟਰੋਲ ਨਹੀਂ ਆ, ਉਹਦੀ ਮੈਂਟਲ ਹੈਲਥ ਪ੍ਰੋਫਾਈਲਿੰਗ ਕਰੋ ਕਿ ਆਇਆ ਉਹ ਹਥਿਆਰ ਕਾਹਦੇ ਲਈ ਲੈ ਰਿਹਾ। ਉਹ ਆਪਣੇ ਘਰ ਰੱਖੇ, ਸੈਲਫ ਡਿਫੈਂਸ ਹੀ ਰੱਖੇ।
ਹੂੰ
ਕੈਰੀ ਕਰਨਾ ਅਲਾਊਡ ਨਹੀਂ ਹੈ ਵੈਪਨ ਹਰ ਟਾਈਮ ਸਰਕਾਰ ਦੇ ਰੂਲ ਮੁਤਾਬਕ। He can keep his.
ਹਾਂ, ਹਰ ਵੇਲੇ ਹੂੰ
ਜੇ ਉਹਨੇ ਕੈਰੀ ਕਰਨਾ ਕਿਸੇ ਮਜਮੇ ਤੇ ਜਾਣ ਲਈ, ਕਿਸੇ ਮੇਲੇ 'ਚ ਜਾਣ ਲਈ, ਤੇ ਡੀਸੀ ਤੋਂ ਪਰਮਿਸ਼ਨ ਲਏ, ਰੈਵਨਿਊ ਅਥਾਰਟੀਜ਼ ਤੋਂ ਪਰਮਿਸ਼ਨ ਲਏ ਜਾਂ ਕਮਿਸ਼ਨਰ ਅਸਿਸਟੈਂਟ ਵਿੱਚ ਪੁਲਿਸ ਤੋਂ ਪਰਮਿਸ਼ਨ ਲਏ ਤੇ ਲੈ ਜੇ।
ਹੂੰ
ਲਾਇਸੈਂਸ, ਹਰ ਇੱਕ ਲਾਇਸੈਂਸ ਸਾਡੇ ਮੇਰੇ ਥਾਣੇ 'ਚ ਰਜਿਸਟਰਡ ਹੈ, ਲਾਇਸੈਂਸ ਦਾ ਰਜਿਸਟਰ ਹੈ, ਸ਼ਾਇਦ ਅਠਾਰਾਂ ਨੰਬਰ ਰਜਿਸਟਰ ਲਾਇਸੈਂਸ ਦਾ ਉਹਦੇ 'ਚ, ਜਿੱਥੋਂ ਤੱਕ ਮੈਨੂੰ ਯਾਦ ਹੈ।
ਹੂੰ
So it means I identify. So rather licence, ਫਿਰ ਲਾਇਸੈਂਸ ਕਿਸੇ ਨੇ ਸ਼ੋਅ ਕਰ ਦਿੱਤਾ ਜੀ ਫੋਟੋ ਦੇ ਵਿੱਚ, ਜੇ ਮੈਂ ਜਾ ਰਿਹਾ ਪਾਇਆ, ਫੋਟੋ ਆ ਗਈ, ਠੀਕ ਹੈ। ਜੇ ਮੈਂ ਉਹਦੇ ਤੇ ਬੁਲਬੁਲੀਆਂ ਮਾਰ ਰਿਹਾ, ਸ਼ਰਾਬ ਪੀ ਕੇ ਉਹਦੇ ਤੇ ਭੰਗੜੇ ਪਾ ਰਿਹਾ, ਮੈਂ ਉਹਨੂੰ ਯੂਲੋਜਾਈਜ਼ ਕਰ ਰਿਹਾ ਉਸ ਵੈਪਨ ਨੂੰ, ਜਾਂ ਮੈਂ ਉਸ ਪਿਕਚਰ ਪਿਕਟੋਰੀਅਲ ਗ੍ਰਾਫਿਕਸ ਦੇ ਨਾਲ ਮੈਂ ਓਵਰਆਅ ਕਰ ਰਿਹਾ ਕਿਸੇ ਇੰਡੀਵਿਜੂਅਲ ਨੂੰ ਜਾਂ ਸੁਸਾਇਟੀ ਨੂੰ ਜਾਂ ਫੈਮਿਲੀ ਮੈਂਬਰਸ ਨੂੰ, immediately arrest him or uh, cancel his license.
ਭੰਗੜੇ ਪਾ ਰਿਹਾ, ਹੂੰ ਹੂੰ
Single report of the police, of the S H O, that this pictorial photography, this uh, use of uh, image of the weapon was against the rules and regulation, and he can use this weapon to overawe or in crime because he doesn't have a control on his attitude.
ਹੂੰ
Cancel the weapon. ਉਹਨੂੰ ਜ਼ਬਤ ਕਰੋ, ਫਿਲੌਰ ਜਮ੍ਹਾਂ ਕਰਾਓ, ਫਿਰ ਉਹਨੂੰ ਵੇਚੋ। Double money scheme.
ਮੈਂ ਤੇ ਇਨਕਮ ਹੀ ਲਾਉਂਗਾ ਨਾ।
ਹੂੰ।
ਦਸ ਹਜ਼ਾਰ ਮੈਂ ਲਾਇਸੈਂਸ ਕੈਂਸਲ ਕੀਤਾ ਸਾਲ ਦੇ ਵਿੱਚ, ਦੁਬਾਰਾ ਉਹਨੂੰ ਵੈਪਨ ਨਹੀਂ ਗਿਆ।
ਵੈਪਨ ਨਹੀਂ।
ਜ਼ਬਤ ਕਰਕੇ ਮੈਂ ਫਿਲੌਰ ਜਮ੍ਹਾਂ ਕਰਾ ਦਿੱਤਾ।
ਹੂੰ।
ਜਿਹਨੇ ਲੈਣਾ ਹੈ, ਉਹਨੇ ਉਹਨੂੰ ਕਹੋ ਜੀ, ਭਾਈ ਸਾਹਿਬ, ਦਸ ਪਰਸੈਂਟ ਡਿਸਕਾਊਂਟ ਤੇ ਤੈਨੂੰ ਮੈਂ ਦੇ ਰਿਹਾ, Have income out of it.
ਡਿਸਕਾਊਂਟ ਤੇ ਤੈਨੂੰ ਦੇਣਾ। ਹੂੰ।
Issue is practical application of rules.
ਇੱਕ ਇਹ ਵੀ ਗੱਲ ਆ, ਅੱਜ ਕੱਲ੍ਹ ਟ੍ਰੈਂਡ ਵੀ ਬਹੁਤ ਆ, ਜਿਹਨੂੰ ਲਾਇਸੈਂਸ ਮਿਲ ਗਿਆ ਉਹ ਸਪੈਸ਼ਲੀ ਕਿਸੇ ਨਾ ਕਿਸੇ ਤਰੀਕੇ, ਭਾਵੇਂ ਫੋਟੋ ਦੇ ਵਿੱਚ ਨਾ ਦਿਖਾਵੇ, ਵੀ ਵਿਆਹ ਤੇ ਜਾਂਦਾ, ਸਪੈਸ਼ਲ ਉਹਨੂੰ ਕੈਰੀ ਕਰਕੇ ਜਾਂਦਾ, ਜਦਕਿ ਵਿਆਹ ਦੇ ਵਿੱਚ ਚਲੋ ਕੀ ਲੋੜ ਹੁੰਦੀ ਹੈ।
ਨਹੀਂ, ਅਲਾਊਡ ਨਹੀਂ ਆ।
ਸਪੈਸ਼ਲੀ।
ਅਸੀਂ ਲਿਖ ਕੇ ਲਾਇਆ ਸੀ ਮੈਰਿਜ ਪੈਲੇਸ ਦੇ ਬਾਹਰ ਕਿ ਤੁਸੀਂ ਵੈਪਨ ਯੂਜ਼ ਨਹੀਂ ਕਰੋਗੇ, ਤੁਸੀਂ ਡਿਸਪਲੇ ਨਹੀਂ ਕਰੋਗੇ ਮੈਰਿਜਸ ਤੇ।
ਹੂੰ ਹੂੰ।
Who obstruct D C to not make rules or create restrictions, or who stops police ਕਿ ਉਹ ਕੋਅਰਸਿਵ ਮੈਥਡ ਨਹੀਂ ਯੂਜ਼ ਕਰ ਸਕਦੀ? ਮੈਂ ਵਿਆਹ ਮੈਰਿਜ ਪੈਲੇਸ ਖੋਲਿਆ, ਉਹਨੂੰ ਲਾਇਸੈਂਸ ਦਿੱਤਾ ਆ।
ਹੂੰ।
ਠੀਕ ਹੈ, ਜੇ ਉਹਦੇ ਕੋਲੋਂ ਮੇਰੇ ਰੂਲਸ ਦੀ ਵਾਇਲੇਸ਼ਨ ਹੋ ਰਹੀ ਹੈ, ਕੈਂਸਲ ਦੀ ਲਾਇਸੈਂਸ। ਜਿਵੇਂ ਵੈਪਨ ਦਾ ਕਰਨਾ, ਉਹਦਾ ਮੈਰਿਜ ਪੈਲੇਸ ਦਾ ਲਾਇਸੈਂਸ ਕੈਂਸਲ ਕਰ ਦਿਓ।
ਮੈਂ ਪਿੱਛੇ ਇੱਕ ਵਲੌਗਰ ਦੀ ਵੀਡੀਓ ਦੇਖ ਰਿਹਾ ਸੀ, ਅ, ਉਹਨੇ ਇਦਾਂ ਹੀ ਲਾਇਸੈਂਸ ਵੈਪਨ ਜਿਹੜਾ ਕੈਰੀ ਕੀਤਾ ਹੋਇਆ ਸੀ ਤੇ ਸਪੈਸ਼ਲੀ ਆਪਣੀ ਜੈਕਟ ਖੋਲੀ ਹੋਈ ਸੀ, ਸਪੈਸ਼ਲੀ ਦਿਖਾ ਰਿਹਾ ਸੀ ਵੀ ਹਾਂ, ਮੇਰੇ ਕੋਲ ਲਾਇਸੈਂਸਡ ਵੈਪਨ ਹੈਗਾ। ਤੇ ਇਹ ਵੀ ਮੈਨੂੰ ਪਤਾ ਉਹਨੇ ਪਹਿਲਾਂ ਧੱਕੇ ਵੀ ਬਹੁਤ ਖਾਧੇ ਆ ਲਾਇਸੈਂਸ ਲੈਣ ਵਾਸਤੇ, ਵੀ ਇੱਕ ਸ਼ੋਅ ਆਫ ਦਾ ਤਰੀਕਾ ਹੋ ਗਿਆ।
ਦੇਖੋ, ਪੰਜਾਬੀਆਂ ਦੀ ਜਿਹੜੀ ਸ਼ੋਅ ਆਫ ਦਾ ਤਰੀਕਾ ਹੈ ਨਾ, ਮੁੱਛਾਂ ਨੂੰ ਵੱਟ ਦੇਣਾ, ਖੰਗੂਰਾ ਮਾਰਨਾ, ਠੀਕ ਹੈ, ਮੋਟਰਸਾਈਕਲ ਦੀ ਆਵਾਜ਼ ਕੱਢਣੀ।
ਆਵਾਜ਼।